ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਜਸਵੀਰ ਕੌਰ ਆ। ਹੁਣ ਮੇਰੀ ਉਮਰ ਉਣੰਜਾ ਕੁ ਸਾਲ ਦੀ ਹੋ ਗਈ ਆ। ਮੇਰੇ ਤਿੰਨ ਬੱਚੇ ਆ, ਇੱਕ ਕੁੜੀ ਤੇ ਦੋ ਮੁੰਡੇ। ਜਦੋਂ ਮੈਂ ਕੁਆਰੀ ਹੁੰਦੀ ਸੀ ਤਾਂ ਮੇਰੇ ਪਿਓ ਨੇ ਮੇਰਾ ਵਿਆਹ ਕਰ ਦਿੱਤਾ। ਉਦੋਂ ਮੈਂ ਬਹੁਤ ਸੋਹਣੀ ਸੀ, ਮੈਂ ਜਵਾਨ ਤੇ ਗੋਰੀ ਚਿੱਟੀ। ਮੇਰਾ ਗੁੰਦਵਾਂ ਸਰੀਰ ਹਰ ਕਿਸੇ ਨੂੰ ਆਕਰਸ਼ਿਤ ਕਰਦਾ ਸੀ। ਪਿੰਡ ਦੇ ਬਹੁਤ ਮੁੰਡੇ ਮੇਰੇ ਤੇ ਮਰਦੇ ਸੀ। ਅਸੀਂ ਜਾਤ ਦੇ ਤਾਂ ਛੀਂਬੇ ਸੀ ਤੇ ਮੇਰੇ ਮਗਰ ਜੱਟਾਂ ਦਾ ਮੁੰਡਾ ਪੈ ਗਿਆ। ਉਹ ਮੇਰੇ ਘਰ ਵੱਲ ਰੋਜ਼ ਆਉਂਦਾ ਸੀ। ਸ਼ਾਇਦ ਉਹਨੂੰ ਮੈਂ ਪਸੰਦ ਸੀ। ਮੈਂ ਪਹਿਲਾਂ ਉਹਨੂੰ ਇਗਨੋਰ ਕੀਤਾ। ਮਹੀਨਾ ਕੁ ਮੈਂ ਉਹਦੇ ਵੱਲ ਕੋਈ ਧਿਆਨ ਨਾ ਦਿੱਤਾ, ਪਰ ਹੌਲੀ-ਹੌਲੀ ਉਹ ਮੈਨੂੰ ਵੀ ਚੰਗਾ ਲੱਗਣ ਲੱਗ ਪਿਆ। ਮੈਂ ਤੇ ਮੇਰੀ ਸਹੇਲੀ ਰੋਜ਼ ਸੈਰ ਕਰਨ ਜਾਂਦੀਆਂ ਸੀ। ਉਹ ਸਾਡੇ ਮਗਰ ਆਉਂਦਾ ਸੀ। ਇੱਕ ਦਿਨ ਉਹਨੇ ਮੇਰੇ ਕੋਲ ਆ ਕੇ ਮੋਟਰਸਾਈਕਲ ਰੋਕ ਲਿਆ। ਮੈਨੂੰ ਕਹਿੰਦਾ, ਜਸਵੀਰ, ਮੈਂ ਤੈਨੂੰ ਬਹੁਤ ਪਸੰਦ ਕਰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਮੈਂ ਚੁੱਪ ਹੀ ਰਹੀ ਸੀ ਕਿਉਂਕਿ ਮੈਂ ਕੋਈ ਗੱਲ ਨਹੀਂ ਸੀ ਕਰਨਾ ਚਾਹੁੰਦੀ ਸੀ। ਉਹ ਮੇਰੇ ਤਰਲੇ ਕਰਨ ਲੱਗ ਪਿਆ। ਮੈਂ ਵੀ ਕਹਿ ਦਿੱਤਾ, ਸੋਚ ਕੇ ਦੱਸੂੰਗੀ। ਮੇਰੀ ਸਹੇਲੀ ਕਹਿਣ ਲੱਗੀ, ਸੋਚਣਾ ਕੀ ਆ, ਇੰਨਾ ਸੋਹਣਾ ਮੁੰਡਾ, ਸਿੱਧੇ ਹਾਂ ਹੀ ਕਰ ਦੇ। ਮੈਂ ਆਪਣੀ ਸਹੇਲੀ ਦੇ ਮਗਰ ਲੱਗ ਕੇ ਹਾਂ ਕਰ ਦਿੱਤੀ। ਉਸ ਮੁੰਡੇ ਦਾ ਨਾਮ ਮਨਿੰਦਰ ਸੀ। ਮੈਂ ਵੀ ਉਹਨੂੰ ਪਿਆਰ ਕਰਨ ਲੱਗ ਪਈ। ਮੇਰਾ ਵੀ ਮਨਿੰਦਰ ਬਿਨਾਂ ਹੁਣ ਦਿਲ ਨਹੀਂ ਲੱਗਦਾ ਸੀ। ਏਦਾਂ ਹੀ ਇੱਕ ਦਿਨ ਮੇਰੀ ਭੂਆ ਸਾਡੇ ਘਰ ਆਈ। ਮੇਰੇ ਡੈਡੀ ਨੂੰ ਕਹਿਣ ਲੱਗੀ ਕਿ ਮੈਂ ਜਸਵੀਰ ਦਾ ਰਿਸ਼ਤਾ ਦੇਖਿਆ, ਮੁੰਡੇ ਵਾਲੇ ਬਹੁਤ ਚੰਗੇ ਆ, ਉਹਨਾਂ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਮੇਰੇ ਭਰਾ ਮੇਰੇ ਤੋਂ ਛੋਟੇ ਸੀ, ਸਾਰੇ ਭੈਣ ਭਰਾਵਾਂ ਚੋਂ ਮੈਂ ਹੀ ਵੱਡੀ ਸੀ। ਡੈਡੀ ਨੇ ਸੋਚਿਆ ਕਿ ਚੱਲ ਇਹਦਾ ਵਿਆਹ ਕਰ ਦਿੰਦੇ ਹਾਂ। ਆਪਣੇ ਰਿਸ਼ਤੇ ਦੀ ਗੱਲ ਸੁਣ ਕੇ ਤਾਂ ਮੇਰੀ ਰੂਹ ਹੀ ਕੰਬ ਗਈ। ਮੈਂ ਮਨਿੰਦਰ ਨੂੰ ਪਿਆਰ ਕਰਦੀ ਸੀ, ਮੈਂ ਕਿੱਦਾਂ ਕਿਸੇ ਹੋਰ ਨਾਲ ਵਿਆਹ ਕਰਵਾ ਲੈਂਦੀ। ਮੈਂ ਆਪਣੀ ਸਹੇਲੀ ਹੱਥ ਸੁਨੇਹਾ ਭੇਜਿਆ ਕਿ ਮੇਰੇ ਰਿਸ਼ਤੇ ਦੀ ਗੱਲ ਚੱਲਦੀ ਆ। ਇਹ ਗੱਲ ਸੁਣ ਕੇ ਤਾਂ ਮਨਿੰਦਰ ਦੇ ਜਿਵੇਂ ਹੋਸ਼ ਹੀ ਉੱਡ ਗਏ। ਉਹ ਮੈਨੂੰ ਮਿਲਣ ਲਈ ਕਹਿਣ ਲੱਗ ਪਿਆ। ਮੈਂ ਵੀ ਉਹਨੂੰ ਮਿਲ ਕੇ ਗੱਲ ਕਰਨੀ ਚਾਹੁੰਦੀ ਸੀ। ਇੱਕ ਦਿਨ ਸਾਡੇ ਘਰ ਦੇ ਰਿਸ਼ਤੇਦਾਰੀ ਵਿੱਚ ਕਿਤੇ ਮੌਤ ਹੋਈ ਸੀ ਤੇ ਉੱਥੇ ਚਲੇ ਗਏ। ਅਸੀਂ ਭੈਣ ਭਰਾ ਘਰ ਸੀ। ਮੇਰੀ ਭੈਣ ਨੂੰ ਮੇਰੀ ਗੱਲਬਾਤ ਦਾ ਤਾਂ ਪਤਾ ਸੀ। ਮੇਰੇ ਦੋਵੇਂ ਭਰਾ ਬਹੁਤ ਹੀ ਛੋਟੇ ਸੀ। ਮੈਂ ਉਹਨਾਂ ਤੋਂ ਚੋਰੀ ਮਨਿੰਦਰ ਨੂੰ ਮਿਲਣ ਗਈ। ਉਹਨਾਂ ਦੀ ਹਵੇਲੀ ਬਹੁਤ ਵੱਡੀ ਸੀ, ਘਰ ਵੱਖਰਾ ਸੀ। ਉਹਨੇ ਮੈਨੂੰ ਆਪਣੀਆਂ ਪਸ਼ੂਆਂ ਵਾਲੀ ਹਵੇਲੀ 'ਚ ਸੱਦਿਆ। ਮੈਂ ਜਦੋਂ ਉੱਥੇ ਗਈ ਤਾਂ ਉਹਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ। ਕਿੰਨਾ ਚਿਰ ਮੇਰੇ ਨਾਲ ਗੱਲਾਂ ਕਰਦਾ ਰਿਹਾ। ਮੈਂ ਉਹਦੇ ਗਲ ਲੱਗ ਕੇ ਬਹੁਤ ਰੋਈ ਸੀ ਕਿਉਂਕਿ ਮੈਂ ਉਹਦੇ ਤੋਂ ਵੱਖ ਨਹੀਂ ਹੋਣਾ ਚਾਹੁੰਦੀ ਸੀ। ਉਹ ਵੀ ਮੈਨੂੰ ਬੜਾ ਹੌਸਲਾ ਦਿੰਦਾ ਸੀ ਕਿ ਫਿਕਰ ਨਾ ਕਰ, ਤੈਨੂੰ ਕਿਸੇ ਦੀ ਹੋਣ ਨਹੀਂ ਦਿੰਦਾ। ਸਾਰਾ ਦਿਨ ਮੈਂ ਉਹਦੇ ਕੋਲ ਰਹੀ। ਦੁਪਹਿਰ ਦੇ ਤਿੰਨ ਵਜੇ ਮੈਂ ਘਰ ਆਈ। ਮੈਂ ਘਰ ਆ ਕੇ ਵੀ ਬਹੁਤ ਰੋਈ ਸੀ। ਜਦੋਂ ਡੈਡੀ ਹੁਣੀ ਘਰ ਆਏ ਤਾਂ ਮੈਂ ਉਹਨਾਂ ਨੂੰ ਵਿਆਹ ਕਰਵਾਉਣ ਤੋਂ ਸਾਫ਼ ਮਨਾ ਕਰ ਦਿੱਤਾ।
ਪਰ ਡੈਡੀ ਕਹਿਣ ਲੱਗਾ ਕਿ ਦੇਖਦੇ ਆ ਮੁੰਡਾ ਕਿੱਦਾਂ ਦਾ, ਘਰ-ਬਾਰ ਵੇਖ ਕੇ ਹੀ ਕਰਾਂਗੇ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੇਰਾ ਵਿਆਹ ਨਾ ਹੋਵੇ। ਭੂਆ ਦੇ ਬੜੀ ਵਾਰੀ ਕਹਿਣ ਤੇ ਡੈਡੀ ਨੇ ਰਿਸ਼ਤਾ ਦੇਖਣ ਨੂੰ ਹਾਂ ਕਰ ਦਿੱਤੀ। ਡੈਡੀ ਨੂੰ ਸਭ ਕੁਝ ਚੰਗਾ ਲੱਗਾ, ਉਹਨੇ ਮੇਰੇ ਲਈ ਮੁੰਡਾ ਪਸੰਦ ਕਰ ਲਿਆ। ਮੈਂ ਮਨਿੰਦਰ ਨੂੰ ਦੱਸਿਆ ਤਾਂ ਉਹ ਕਹਿਣ ਲੱਗਾ, ਗੱਲ ਤੇਰੇ ਤੇ ਆ, ਮੈਂ ਤੈਨੂੰ ਲੈ ਕੇ ਕਿਤੇ ਭੱਜ ਜਾਊਂਗਾ, ਤੂੰ ਦੱਸ ਕਿੱਦਾਂ ਕਰਨੀ ਆ। ਮੈਂ ਭੱਜਣਾ ਨਹੀਂ ਚਾਹੁੰਦੀ ਸੀ। ਮੈਂ ਉਹਨੂੰ ਕਿਹਾ ਕਿ ਵਿਆਹ ਕਰਵਾ ਲੈਂਦੇ ਹਾਂ। ਉਹ ਕਹਿਣ ਲੱਗਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ, ਤੂੰ ਆਪਣੇ ਘਰਦਿਆਂ ਨੂੰ ਮਨਾ ਲੈ। ਮੈਂ ਘਰੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਮਨਿੰਦਰ ਨੂੰ ਝੂਠ ਬੋਲ ਦਿੱਤਾ ਕਿ ਘਰਦੇ ਨਹੀਂ ਮੰਨਦੇ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਤੂੰ ਮੈਨੂੰ ਛੱਡ ਕੇ ਨਾ ਜਾਈਂ ਬਸ। ਮੈਂ ਉਹਨੂੰ ਕਿਹਾ ਕਿ ਮੇਰੇ ਘਰ ਦੇ ਵਿਆਹ ਦੀ ਕਾਹਲੀ ਪਾਉਂਦੇ ਆ, ਤੂੰ ਸਬਰ ਕਰ ਲੈ, ਮੈਂ ਕੁਝ ਨਹੀਂ ਕਰ ਸਕਦੀ। ਮਨਿੰਦਰ ਕਹਿਣ ਲੱਗਾ ਕਿ ਤੂੰ ਵਿਆਹ ਕਰਵਾ ਲੈ, ਪਰ ਸਾਰੀ ਜ਼ਿੰਦਗੀ ਮੇਰੇ ਨਾਲ ਰਿਲੇਸ਼ਨ ਰੱਖੀਂ, ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦਿੱਤਾ। ਮੈਂ ਵੀ ਆਪਣੇ ਸਹੁਰੇ ਘਰ ਚਲੀ ਗਈ। ਜਦੋਂ ਮੈਂ ਆਪਣੇ ਸਹੁਰੇ ਘਰ ਗਈ ਤਾਂ ਮੇਰਾ ਘਰ ਵਾਲਾ ਬਹੁਤ ਚੰਗਾ ਸੀ, ਪਰ ਨਸ਼ਾ ਕਰਦਾ ਸੀ। ਸਾਰੀ ਰਾਤ ਸ਼ਰਾਬ ਪੀ ਕੇ ਮੈਨੂੰ ਤੰਗ ਕਰਦਾ ਸੀ। ਕਦੀ-ਕਦੀ ਮੈਨੂੰ ਕੁੱਟਣ ਵੀ ਲੱਗ ਜਾਂਦਾ ਸੀ। ਪਹਿਲਾਂ ਪਹਿਲਾਂ ਮੈਂ ਕਿਸੇ ਨੂੰ ਕੁਝ ਨਹੀਂ ਦੱਸਦੀ ਸੀ। ਜਦੋਂ ਕਿਤੇ ਪੇਕੇ ਜਾਂਦੀ ਤਾਂ ਮਨਿੰਦਰ ਨੂੰ ਮਿਲ ਆਉਂਦੀ ਸੀ। ਉਹਦੇ ਕੋਲ ਸਾਰਾ ਦੁੱਖ ਸੁੱਖ ਸਾਂਝਾ ਕਰਦੀ ਸੀ। ਕੁਝ ਮਹੀਨੇ ਹੋਏ ਤੇ ਮੈਂ ਪ੍ਰੈਗਨੈਂਟ ਹੋ ਗਈ। ਮੈਂ ਫਿਰ ਸਬਰ ਕਰ ਲਿਆ ਤੇ ਕਿਸੇ ਨੂੰ ਕੁਝ ਨਹੀਂ ਦੱਸਿਆ। ਮਨਿੰਦਰ ਮੇਰਾ ਸਾਰਾ ਦੁੱਖ ਸੁੱਖ ਦੇਖਦਾ ਸੀ। ਮੈਨੂੰ ਆਪਣੇ ਘਰ ਵਾਲੇ ਦਾ ਬਿਲਕੁਲ ਵੀ ਪਿਆਰ ਨਹੀਂ ਸੀ ਆਉਂਦਾ। ਮੇਰਾ ਟਾਈਮ ਪੂਰਾ ਹੋਇਆ ਤੇ ਮੈਂ ਇੱਕ ਕੁੜੀ ਨੂੰ ਜਨਮ ਦਿੱਤਾ। ਮੇਰਾ ਘਰ ਵਾਲਾ ਬੜਾ ਲੜਿਆ, ਕਹਿੰਦਾ ਕੁੜੀ ਜੰਮ ਕੇ ਰੱਖ ਦਿੱਤੀ ਆ, ਮੈਨੂੰ ਤਾਂ ਮੁੰਡਾ ਚਾਹੀਦਾ ਸੀ। ਉਸ ਦਿਨ ਮੇਰੇ ਘਰ ਵਾਲੇ ਨੇ ਲੜ ਕੇ ਮੈਨੂੰ ਬਹੁਤ ਕੁੱਟਿਆ ਤੇ ਮੇਰੇ ਲਾਸ਼ਾਂ ਪਾ ਦਿੱਤੀਆਂ। ਮੇਰੇ ਕੋਲੋਂ ਰਹਿ ਨਹੀਂ ਹੋਇਆ। ਮੈਂ ਰੋਂਦੀ ਨੇ ਗੁਆਂਢੀਆਂ ਦੇ ਫੋਨ ਤੋਂ ਆਪਣੇ ਡੈਡੀ ਨੂੰ ਫੋਨ ਕੀਤਾ। ਮੇਰੇ ਘਰ ਦੇ ਉਸੇ ਵੇਲੇ ਮੈਨੂੰ ਲੈਣ ਆ ਗਏ। ਮੈਨੂੰ ਤੇ ਮੇਰੀ ਕੁੜੀ ਨੂੰ ਆਪਣੇ ਨਾਲ ਹੀ ਲੈ ਗਏ। ਮੇਰੇ ਡੈਡੀ ਨੇ ਮਹੀਨੇ ਵਿੱਚ ਹੀ ਮੇਰਾ ਤਲਾਕ ਕਰਵਾ ਦਿੱਤਾ। ਮੇਰੀ ਉਸ ਘਰੋਂ ਤਾਂ ਜਾਨ ਛੁੱਟ ਗਈ। ਫਿਰ ਮੈਂ ਆਪਣੇ ਆਸ਼ਿਕ ਮਨਿੰਦਰ ਨਾਲ ਮੇਲ ਮਿਲਾਪ ਹੋਰ ਵਧਾ ਲਿਆ। ਉਹ ਵੀ ਬੜਾ ਖੁਸ਼ ਸੀ, ਮੈਂ ਵੀ ਖੁਸ਼ ਸੀ। ਉਹ ਮੈਨੂੰ ਤੇ ਮੇਰੀ ਕੁੜੀ ਨੂੰ ਚੀਜ਼ਾਂ ਲੈ ਕੇ ਦਿੰਦਾ ਸੀ। ਸਾਡਾ ਅੱਧਾ ਖਰਚਾ ਤਾਂ ਮਨਿੰਦਰ ਨੇ ਹੀ ਚੱਕਿਆ ਹੋਇਆ ਸੀ। ਉਹ ਮੈਨੂੰ ਕਿਸੇ ਚੀਜ਼ ਤੋਂ ਬਿਨਾਂ ਨਹੀਂ ਰਹਿਣ ਦਿੰਦਾ ਸੀ। ਮੇਰੀ ਕੁੜੀ ਦਾ ਵੀ ਬਹੁਤ ਤੇਹ ਕਰਦਾ ਸੀ, ਜਦ ਕਿ ਉਹ ਬੇਗਾਨੀ ਔਲਾਦ ਸੀ, ਫਿਰ ਵੀ ਫਰਕ ਨਹੀਂ ਕਰਦਾ ਸੀ। ਹਰ ਵੇਲੇ ਮੈਨੂੰ ਪਿਆਰ ਕਰਦਾ ਸੀ। ਮੈਨੂੰ ਘਰ ਵਾਲੇ ਦੀ ਕਮੀ ਮਹਿਸੂਸ ਨਹੀਂ ਹੁੰਦੀ ਸੀ। ਮਨਿੰਦਰ ਮੈਨੂੰ ਸਾਰੇ ਪਾਸਿਓਂ ਖੁਸ਼ ਕਰਦਾ ਸੀ। ਮੇਰਾ ਤਲਾਕ ਹੋਏ ਨੂੰ ਹਜੇ ਤਿੰਨ ਮਹੀਨੇ ਹੋਏ ਸੀ। ਮੇਰੇ ਡੈਡੀ ਨੇ ਮੇਰਾ ਕਿਤੇ ਹੋਰ ਰਿਸ਼ਤਾ ਕਰ ਦਿੱਤਾ। ਮੈਨੂੰ ਮੁੰਡਾ ਦਿਖਾਇਆ ਤੱਕ ਨਹੀਂ ਸੀ ਕਿ ਕਿੱਦਾਂ ਦਾ। ਮੈਂ ਮੁੰਡਾ ਦੇਖਣਾ ਚਾਹੁੰਦੀ ਸੀ, ਪਰ ਮੈਨੂੰ ਕਿਸੇ ਨੇ ਨਹੀਂ ਦਿਖਾਇਆ ਸੀ। ਜਦੋਂ ਇਹ ਗੱਲ ਮਨਿੰਦਰ ਨੂੰ ਪਤਾ ਲੱਗੀ ਤਾਂ ਉਹ ਗੁੱਸੇ ਹੋ ਗਿਆ।
ਕਹਿਣ ਲੱਗਾ ਕਿ ਜੇ ਤੂੰ ਵਿਆਹ ਕਰਵਾਉਣਾ ਤਾਂ ਮੇਰੀ ਵੀ ਕੋਈ ਨਿਸ਼ਾਨੀ ਜਿੱਦਾਂ ਮਰਜ਼ੀ ਰੱਖ, ਨਹੀਂ ਤਾਂ ਮੈਂ ਸਾਰੇ ਰੌਲਾ ਪਾ ਦੇਣਾ ਕਿ ਮੈਂ ਤੈਨੂੰ ਪਿਆਰ ਕਰਦਾ। ਮੈਂ ਉਹਨੂੰ ਕਿਹਾ ਕਿ ਠੀਕ ਆ, ਵਿਆਹ ਕਰਵਾ ਕੇ ਮੈਂ ਤੇਰਾ ਬੱਚਾ ਲਾਉਂਗੀ। ਮਨਿੰਦਰ ਮੰਨ ਗਿਆ ਸੀ। ਛੇ ਮਹੀਨਿਆਂ ਵਿੱਚ ਮੈਨੂੰ ਫਿਰ ਵਿਆਹ ਦਿੱਤਾ। ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰਾ ਵਿਆਹ ਹੋ ਗਿਆ। ਜਦੋਂ ਮੈਂ ਦੂਜੀ ਥਾਂ ਆਈ ਤਾਂ ਮੇਰਾ ਘਰ ਵਾਲਾ ਅਪਾਹਿਜ ਸੀ। ਮੈਂ ਚੁੱਪ ਕਰਕੇ ਵਿਆਹ ਤਾਂ ਕਰਵਾ ਲਿਆ, ਪਰ ਮੇਰਾ ਮਨ ਬਿਲਕੁਲ ਵੀ ਖੁਸ਼ ਨਹੀਂ ਸੀ, ਕਿਉਂਕਿ ਮੇਰੇ ਘਰਦਿਆਂ ਨੇ ਜ਼ਮੀਨ ਦਾ ਲਾਲਚ ਕੀਤਾ ਤੇ ਮੈਨੂੰ ਅਪਾਹਿਜ ਨਾਲ ਹੀ ਤੋਰ ਦਿੱਤਾ। ਪਰ ਮੈਂ ਆਪਣੀ ਕੁੜੀ ਨੂੰ ਨਹੀਂ ਛੱਡਿਆ, ਨਾਲ ਹੀ ਲੈ ਕੇ ਆਈ ਸੀ। ਮੇਰੇ ਦੂਜੀ ਥਾਂ ਦੇ ਸਹੁਰੇ ਵੀ ਚੰਗੇ ਸੀ, ਪਰ ਮਨਿੰਦਰ ਬਿਨਾਂ ਮੇਰਾ ਦਿਲ ਨਹੀਂ ਲੱਗਦਾ ਸੀ। ਮੈਂ ਉਹਦੇ ਤੋਂ ਬੜੀ ਦੂਰ ਹੋ ਗਈ ਸੀ। ਮੇਰੇ ਸਹੁਰੇ ਸਾਡੇ ਪਿੰਡ ਤੋਂ ਬਹੁਤ ਦੂਰ ਸੀ। ਮੇਰੇ ਡੈਡੀ ਨੇ ਮੈਨੂੰ ਫੋਨ ਵੀ ਲੈ ਕੇ ਦਿੱਤਾ। ਮੈਂ ਫੋਨ ਤੇ ਉਹਨਾਂ ਨਾਲ ਗੱਲ ਕਰਦੀ ਸੀ। ਫਿਰ ਇੱਕ ਦਿਨ ਮੈਂ ਆਪਣੇ ਪੇਕੇ ਗਈ ਤੇ ਮਨਿੰਦਰ ਦਾ ਨੰਬਰ ਲਿਆ। ਉਹਨੂੰ ਮੇਰੇ ਫੋਨ ਦੀ ਬੜੀ ਖੁਸ਼ੀ ਹੋਈ। ਅਸੀਂ ਰਾਤ ਦਿਨ ਫੋਨ ਤੇ ਗੱਲਾਂ ਕਰਦੇ ਹੁੰਦੇ ਸੀ। ਮੈਂ ਆਪਣੇ ਸਹੁਰੇ ਘਰ ਆਈ ਤੇ ਮਨਿੰਦਰ ਨਾਲ ਹੀ ਫੋਨ ਤੇ ਲੱਗੀ ਹੁੰਦੀ ਸੀ। ਉਹ ਮੇਰੇ ਨਾਲ ਪਿਆਰ ਦੀਆਂ ਗੱਲਾਂ ਕਰਦਾ ਸੀ। ਮੈਨੂੰ ਮੇਰੇ ਘਰ ਵਾਲੇ ਕੋਲ ਜਾਣ ਹੀ ਨਹੀਂ ਦਿੰਦਾ ਸੀ। ਕਹਿੰਦਾ ਸੀ ਕਿ ਤੂੰ ਉਹਦੇ ਤੋਂ ਦੂਰ ਰਿਹਾ ਕਰ, ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਮੈਨੂੰ ਫਿਰ ਵੀ ਆਪਣੇ ਘਰ ਵਾਲੇ ਨਾਲ ਸੌਣਾ ਤਾਂ ਪੈਂਦਾ ਸੀ। ਉਹ ਵੀ ਮੈਨੂੰ ਪਿਆਰ ਕਰਦਾ ਸੀ, ਭਾਵੇਂ ਉਹ ਅਪਾਹਿਜ ਸੀ। ਮੈਂ ਪ੍ਰੈਗਨੈਂਟ ਹੋਈ ਤੇ ਕੁਝ ਮਹੀਨਿਆਂ ਬਾਅਦ ਮੇਰੇ ਮੁੰਡਾ ਹੋਇਆ। ਮੇਰੇ ਘਰ ਦੇ ਬੜੇ ਖੁਸ਼ ਹੋਏ। ਮੈਂ ਜਦੋਂ ਇਹ ਗੱਲ ਮਨਿੰਦਰ ਨੂੰ ਦੱਸੀ ਤਾਂ ਉਹ ਮੇਰੇ ਨਾਲ ਗੁੱਸੇ ਹੋ ਗਿਆ। ਕਹਿਣ ਲੱਗਾ ਕਿ ਤੂੰ ਮੈਨੂੰ ਤਾਂ ਹਜੇ ਤੱਕ ਕੋਈ ਨਿਸ਼ਾਨੀ ਨਹੀਂ ਦਿੱਤੀ ਤੇ ਆਪਣੇ ਘਰ ਦਾ ਜਾਂਦੀ ਨੇ ਹੀ ਮੁੰਡਾ ਜੰਮ ਦਿੱਤਾ। ਜੇ ਤੂੰ ਮੈਨੂੰ ਵੀ ਕੋਈ ਨਿਸ਼ਾਨੀ ਨਾ ਦਿੱਤੀ ਤਾਂ ਮੈਂ ਤੇਰੇ ਘਰ ਫੋਨ ਕਰਕੇ ਸਭ ਕੁਝ ਦੱਸ ਦਊਂਗਾ ਕਿ ਮੈਂ ਤੈਨੂੰ ਪਿਆਰ ਕਰਦਾ। ਇੰਨੇ ਚਿਰ ਦਾ ਤੇਰੇ ਨਾਲ ਮੇਰਾ ਰਿਲੇਸ਼ਨ ਆ ਤੇ ਹੁਣ ਤੂੰ ਮੈਨੂੰ ਛੱਡਣ ਬਾਰੇ ਸੋਚੀਂ ਵੀ ਨਾ। ਮੈਂ ਤੇਰੇ ਲਈ ਬਹੁਤ ਕੁਝ ਕੀਤਾ, ਤੈਨੂੰ ਕਿਸੇ ਚੀਜ਼ ਤੋਂ ਬਿਨਾਂ ਰਹਿਣ ਨਹੀਂ ਦਿੱਤਾ। ਹੁਣ ਮੇਰੀ ਨਿਸ਼ਾਨੀ ਵੀ ਲੈ। ਮੇਰੇ ਆਪਣੇ ਮੁੰਡਾ ਹੋਣ ਤੇ ਮੇਰਾ ਮਨ ਬਦਲ ਗਿਆ। ਮੈਂ ਮਨਿੰਦਰ ਨਾਲ ਗੱਲ ਨਹੀਂ ਕਰਨੀ ਚਾਹੁੰਦੀ ਸੀ। ਮੈਂ ਉਹਨੂੰ ਫੋਨ ਕਰਨਾ ਵੀ ਘੱਟ ਕਰ ਦਿੱਤਾ। ਉਹ ਮੈਨੂੰ ਵਾਰ-ਵਾਰ ਫੋਨ ਕਰਦਾ ਸੀ। ਮੈਂ ਉਹਨੂੰ ਕੋਈ ਜਵਾਬ ਨਹੀਂ ਦਿੰਦੀ ਸੀ। ਮੈਂ ਫੋਨ ਬੰਦ ਕਰ ਦਿੰਦੀ ਸੀ। ਉਹ ਤਾਂ ਮੈਨੂੰ ਛੱਡਣ ਲਈ ਤਿਆਰ ਹੀ ਨਹੀਂ ਸੀ। ਮੇਰਾ ਆਪਣੇ ਬੱਚਿਆਂ ਵਿੱਚ ਮੋਹ ਸੀ। ਮੈਂ ਨਿਆਣੇ ਛੱਡ ਕੇ ਉਹਨੂੰ ਨਹੀਂ ਮਿਲ ਸਕਦੀ ਸੀ। ਮੇਰੀ ਕੁੜੀ ਵੀ ਹੁਣ ਤਾਂ ਸਾਲ ਦੀ ਹੋ ਗਈ ਸੀ ਤੇ ਮੇਰਾ ਮੁੰਡਾ ਵੀ ਛੋਟਾ ਸੀ। ਮਨਿੰਦਰ ਮੈਨੂੰ ਵਾਰ-ਵਾਰ ਫੋਨ ਕਰਦਾ ਸੀ। ਮੇਰੀ ਸੱਸ ਮੇਰੇ ਤੇ ਸ਼ੱਕ ਕਰਦੀ ਸੀ, ਪਰ ਉਹ ਤਾਂ ਅਨਪੜ੍ਹ ਸੀ। ਦੂਜੀ ਉਹ ਬਹੁਤ ਹੀ ਬੜੀ ਚਲਾਕ ਜਨਾਨੀ ਸੀ। ਉਹਨੂੰ ਤਾਂ ਪਤਾ ਨਹੀਂ ਕਿੱਥੋਂ ਭਿਣਕ ਲੱਗੀ ਕਿ ਮੇਰੇ ਫੋਨ ਤੇ ਕਿਸ ਦਾ ਫੋਨ ਆਉਂਦਾ। ਉਹ ਤਾਂ ਮੇਰੇ ਕੋਲ-ਕੋਲ ਰਹਿਣ ਲੱਗ ਪਈ। ਕਹਿੰਦੀ, ਤੇਰੇ ਇਕੱਲੀ ਕੋਲੋਂ ਬੱਚੇ ਨਹੀਂ ਸਾਂਭ ਹੁੰਦੇ, ਮੈਂ ਤੇਰੀ ਮਦਦ ਕਰ ਦਿਆ ਕਰੂੰਗੀ। ਮੈਂ ਵੀ ਉਹਦੀ ਚਲਾਕੀ ਨੂੰ ਸਮਝ ਤਾਂ ਗਈ ਸੀ ਤੇ ਹੌਲੀ ਜਿਹੀ ਫੋਨ ਬੰਦ ਕਰ ਦਿੱਤਾ। ਘਰ ਦਾ ਕੰਮ ਵੀ ਉਹ ਆਪ ਹੀ ਕਰਦੀ ਸੀ। ਮੈਨੂੰ ਤਾਂ ਬੱਚੇ ਆਰਾਮ ਨਹੀਂ ਕਰਨ ਦਿੰਦੇ ਸੀ।
ਮੈਂ ਤਾਂ ਬਸ ਆਪਣੇ ਬੱਚਿਆਂ ਦੀ ਦੇਖਭਾਲ ਕਰਦੀ ਸੀ। ਜਦੋਂ ਮੇਰੀ ਸੱਸ ਕੰਮ ਕਰਦੀ ਹੁੰਦੀ ਤਾਂ ਮੈਂ ਮਨਿੰਦਰ ਨਾਲ ਗੱਲ ਕਰਦੀ ਸੀ ਤੇ ਉਹਨੂੰ ਆਪਣੀ ਸਾਰੀ ਪ੍ਰੋਬਲਮ ਦੱਸ ਦਿੱਤੀ। ਉਹ ਫਿਰ ਵੀ ਮੇਰੀ ਪ੍ਰੋਬਲਮ ਨੂੰ ਸਮਝ ਗਿਆ ਤੇ ਵਾਰ-ਵਾਰ ਫੋਨ ਕਰਨੋਂ ਹਟ ਗਿਆ। ਜਦੋਂ ਮੈਂ ਇਕੱਲੀ ਹੁੰਦੀ ਤਾਂ ਗੱਲ ਕਰ ਲੈਂਦੀ ਸੀ। ਮੈਂ ਮਨਿੰਦਰ ਨੂੰ ਜਾਣ-ਬੁੱਝ ਕੇ ਘੱਟ ਹੀ ਫੋਨ ਕਰਦੀ ਸੀ। ਉਹਨੂੰ ਲੱਗਦਾ ਸੀ ਕਿ ਮੇਰੀ ਸੱਸ ਮੇਰੇ ਕੋਲ ਆ। ਮੇਰਾ ਘਰ ਵਾਲਾ ਤਾਂ ਲਾਚਾਰ ਸੀ, ਉਹਨੂੰ ਤਾਂ ਕੁਝ ਪਤਾ ਹੀ ਨਹੀਂ ਹੁੰਦਾ ਸੀ। ਮੇਰੀ ਸੱਸ ਹਰ ਵੇਲੇ ਮੇਰੇ ਤੇ ਅੱਖ ਰੱਖਦੀ ਸੀ। ਇੰਨਾ ਧਿਆਨ ਤਾਂ ਮੇਰਾ ਘਰ ਵਾਲਾ ਵੀ ਮੇਰੇ ਤੇ ਨਹੀਂ ਦਿੰਦਾ ਸੀ। ਹੌਲੀ-ਹੌਲੀ ਮੇਰੀ ਸੱਸ ਮੇਰੇ ਨਾਲ ਲੜਨ ਲੱਗ ਪਈ। ਉਹ ਮੈਨੂੰ ਚੰਗੀ ਨਹੀਂ ਲੱਗਦੀ ਸੀ। ਮੈਂ ਵੀ ਆਪਣੇ ਘਰ ਵਾਲੇ ਨੂੰ ਕਹਿ ਕੇ ਵੱਖ ਹੋ ਗਈ। ਮੈਨੂੰ ਤਾਂ ਹੋਰ ਵੀ ਮੌਕਾ ਮਿਲ ਗਿਆ। ਮੈਂ ਫਿਰ ਮਨਿੰਦਰ ਨਾਲ ਸਾਰਾ ਦਿਨ ਗੱਲ ਕਰਦੀ। ਮੇਰਾ ਘਰ ਵਾਲਾ ਤਾਂ ਘਰੋਂ ਬਾਹਰ ਹੀ ਰਹਿੰਦਾ, ਕਦੀ ਕਿਤੇ ਚਲਾ ਜਾਂਦਾ ਤੇ ਕਦੀ ਪਿੰਡ ਦੀ ਸੱਥ ਵਿੱਚ ਜਾ ਕੇ ਬੈਠਾ ਰਹਿੰਦਾ। ਉਹਦੇ ਤੋਂ ਕੋਈ ਕੰਮ ਤਾਂ ਹੁੰਦਾ ਨਹੀਂ ਸੀ। ਮੈਨੂੰ ਵੀ ਵੱਖ ਹੋਣ ਦਾ ਤਾਂ ਫਾਇਦਾ ਹੋਇਆ ਸੀ। ਮੈਂ ਮਨਿੰਦਰ ਨਾਲ ਗੱਲ ਕਰਦੀ ਹੁੰਦੀ ਸੀ। ਫਿਰ ਇੱਕ ਦਿਨ ਮਨਿੰਦਰ ਮੈਨੂੰ ਕਹਿਣ ਲੱਗਾ ਕਿ ਜਸਵੀਰ, ਮੈਨੂੰ ਹੁਣ ਤੂੰ ਮਿਲ, ਮੈਂ ਤੈਨੂੰ ਮਿਲਣ ਲਈ ਤਰਸਿਆ ਹੋਇਆ। ਮੈਂ ਵੀ ਨਾਂਹ ਨਹੀਂ ਕੀਤੀ ਤੇ ਆਪਣੇ ਪੇਕੇ ਚਲੀ ਗਈ। ਉੱਥੇ ਜਾ ਕੇ ਮੈਂ ਆਪਣੀ ਕੁੜੀ ਨੂੰ ਘਰ ਛੱਡ ਕੇ ਮਨਿੰਦਰ ਨੂੰ ਮਿਲਣ ਚਲੀ ਗਈ। ਮਨਿੰਦਰ ਮੈਨੂੰ ਇੱਕ ਹੋਟਲ ਵਿੱਚ ਲੈ ਕੇ ਚਲਾ ਗਿਆ। ਮੈਂ ਤੇ ਮਨਿੰਦਰ ਇੱਕ ਕਮਰੇ ਵਿੱਚ ਮਿਲੇ ਸੀ। ਮਨਿੰਦਰ ਮੈਨੂੰ ਬਹੁਤ ਪਿਆਰ ਕਰਦਾ ਸੀ। ਉਹਨੂੰ ਤਾਂ ਖੁਸ਼ੀ ਚੜ੍ਹ ਗਈ। ਉਹਨੇ ਮੇਰੇ ਨਾਲ ਆਪਣੀ ਸਾਰੀ ਰੀਝ ਪੂਰੀ ਕੀਤੀ। ਮੈਂ ਵੀ ਉਹਦੇ ਨਾਲ ਬਹੁਤ ਖੁਸ਼ ਹੋਈ ਸੀ। ਮਨਿੰਦਰ ਨੂੰ ਮਿਲ ਕੇ ਮੈਂ ਸ਼ਾਮ ਨੂੰ ਘਰ ਆਈ। ਤਿੰਨ ਕੁ ਦਿਨ ਪੇਕੇ ਰਹਿ ਕੇ ਮੈਂ ਆਪਣੇ ਸਹੁਰੇ ਘਰ ਆਈ। ਮੇਰੀ ਸੱਸ ਨੇ ਮੈਨੂੰ ਆਉਂਦੀ ਨੂੰ ਮਿਹਣਾ ਮਾਰਿਆ। ਕਹਿੰਦੀ, ਆ ਗਈ ਯਾਰ ਨੂੰ ਮਿਲ ਕੇ, ਮੇਰੇ ਮੁੰਡੇ ਦਾ ਤਾਂ ਤੈਨੂੰ ਤੇਹ ਨਹੀਂ ਆਉਂਦਾ ਤੇ ਯਾਰ ਨਾਲ ਖੇਹ ਖਾਂਦੀ ਫਿਰਦੀ ਐ। ਮੈਂ ਸਾਫ਼ ਹੀ ਮੁੱਕਰ ਗਈ ਸੀ। ਮੈਨੂੰ ਪਤਾ ਸੀ ਕਿ ਮੇਰੀ ਸੱਸ ਬੜੀ ਚਲਾਕ ਆ, ਉਹਨੂੰ ਮੇਰੇ ਬਾਰੇ ਪਤਾ ਲੱਗ ਗਿਆ। ਮੈਂ ਫਿਰ ਉਹਦੇ ਨਾਲ ਲੜਾਈ ਕਰਨੀ ਸ਼ੁਰੂ ਕੀਤੀ। ਮੈਂ ਵੀ ਕਹਿ ਦਿੱਤਾ ਕਿ ਤੇਰੇ ਅਪਾਹਜ ਮੁੰਡੇ ਨਾਲ ਵਿਆਹ ਕਰਵਾ ਕੇ ਉਹਦਾ ਘਰ ਵਸਾਇਆ, ਇੰਨਾ ਸ਼ੁਕਰ ਕਰ ਲੈ। ਉਸ ਦਿਨ ਸਾਡੀ ਬੜੀ ਲੜਾਈ ਹੋਈ ਸੀ। ਦੋ ਕੁ ਹਫ਼ਤੇ ਹੋਏ ਤਾਂ ਮੈਨੂੰ ਉਲਟੀਆਂ ਆਉਣ ਲੱਗ ਪਈਆਂ। ਮੈਂ ਜਦੋਂ ਚੈੱਕ ਕੀਤਾ ਤਾਂ ਮੈਂ ਪ੍ਰੈਗਨੈਂਟ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਆਪਣੇ ਘਰ ਵਾਲੇ ਨੂੰ ਦੱਸਾਂ ਕਿ ਮੈਂ ਫਿਰ ਪ੍ਰੈਗਨੈਂਟ ਹਾਂ, ਕਿਉਂਕਿ ਇਹ ਬੱਚਾ ਤਾਂ ਮਨਿੰਦਰ ਦਾ ਸੀ। ਮੈਂ ਮਨਿੰਦਰ ਨੂੰ ਦੱਸਿਆ ਤੇ ਦਵਾਈ ਲਿਆ ਕੇ ਦੇਣ ਦਾ ਕਿਹਾ, ਪਰ ਉਹ ਮੇਰੀ ਗੱਲ ਸੁਣ ਕੇ ਬੜਾ ਖੁਸ਼ ਹੋਇਆ। ਉਹਦੇ ਤਾਂ ਜਿਵੇਂ ਧਰਤੀ ਤੇ ਪੈਰ ਹੀ ਨਹੀਂ ਲੱਗਦੇ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕੋਈ ਦਵਾਈ ਨਹੀਂ ਖਾਣੀ, ਇਹ ਆਪਣੇ ਪਿਆਰ ਦੀ ਨਿਸ਼ਾਨੀ ਆ, ਤੂੰ ਆਪਣੇ ਘਰ ਵਾਲੇ ਨਾਲ ਸੌਂਇਆ ਕਰ, ਤੇਰੇ ਤੇ ਕੋਈ ਇਲਜ਼ਾਮ ਨਹੀਂ ਲੱਗਣਾ, ਆਪੇ ਸਾਰੇ ਤੇਰੇ ਘਰ ਵਾਲੇ ਦਾ ਹੀ ਬੱਚਾ ਕਹਿਣਗੇ, ਸਿਰਫ ਆਪਾਂ ਦੋਹਾਂ ਨੂੰ ਹੀ ਪਤਾ ਹੋਊਗਾ ਕਿ ਇਹ ਬੱਚਾ ਮੇਰਾ। ਮੈਂ ਹੁਣ ਬੱਚਾ ਨਹੀਂ ਚਾਹੁੰਦੀ ਸੀ ਕਿਉਂਕਿ ਮੇਰੇ ਪਹਿਲਾਂ ਹੀ ਕੁੜੀ ਤੇ ਮੁੰਡਾ ਸੀ, ਪਰ ਮਨਿੰਦਰ ਦੇ ਪਿਆਰ ਵਿੱਚ ਮੈਂ ਸਭ ਕੁਝ ਬਰਦਾਸ਼ਤ ਕੀਤਾ।
ਮੈਂ ਮਨਿੰਦਰ ਦੀ ਗੱਲ ਮੰਨੀ ਤੇ ਆਪਣੇ ਘਰ ਵਾਲੇ ਨਾਲ ਸੌਣ ਲੱਗ ਪਈ ਤੇ ਪਿਆਰ ਜਿਹਾ ਦਿਖਾਉਣ ਲੱਗੀ। ਕੁਝ ਦਿਨ ਹੋਏ ਤਾਂ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਘਬਰਾਹਟ ਹੁੰਦੀ ਹੈ, ਮੈਨੂੰ ਉਲਟੀਆਂ ਆਉਂਦੀਆਂ। ਮੇਰੀ ਗੱਲ ਸੁਣ ਕੇ ਉਹ ਬੜਾ ਖੁਸ਼ ਹੋਇਆ ਤੇ ਕਹਿੰਦਾ, ਆਪਾਂ ਇਹ ਬੱਚਾ ਵੀ ਰੱਖ ਲਵਾਂਗੇ, ਕੋਈ ਗੱਲ ਨਹੀਂ, ਰੱਬ ਦੀ ਦੇਣ। ਮੈਂ ਵੀ ਬੜੀ ਖੁਸ਼ ਹੋਈ। ਮੇਰਾ ਘਰ ਵਾਲਾ ਬੱਚਾ ਰੱਖਣ ਲਈ ਤਾਂ ਮੰਨ ਗਿਆ ਸੀ। ਮੈਂ ਇਹ ਗੱਲ ਮਨਿੰਦਰ ਨੂੰ ਦੱਸੀ ਤਾਂ ਉਹ ਹੋਰ ਜ਼ਿਆਦਾ ਮੇਰੇ ਤੇ ਪਿਆਰ ਦਿਖਾਉਣ ਲੱਗਿਆ। ਮੇਰੇ ਘਰ ਵਾਲੇ ਨੇ ਇਹ ਗੱਲ ਆਪਣੀ ਮਾਂ ਨੂੰ ਦੱਸੀ ਤਾਂ ਉਹ ਕਹਿਣ ਲੱਗੀ ਕਿ ਤੈਨੂੰ ਕੀ ਲੋੜ ਸੀ, ਤੇਰੇ ਕੋਲ ਮੁੰਡਾ ਹੈਗਾ ਸੀ। ਮੈਨੂੰ ਤੇਰੀ ਘਰ ਵਾਲੀ ਸਹੀ ਨਹੀਂ ਲੱਗਦੀ, ਕਿਤੇ ਤੈਨੂੰ ਧੋਖਾ ਨਾ ਦੇ ਦੇਵੇ। ਮੇਰਾ ਘਰ ਵਾਲਾ ਮੇਰੇ ਤੇ ਬੜਾ ਯਕੀਨ ਕਰਦਾ ਸੀ। ਜਦੋਂ ਉਹਦੀ ਮਾਂ ਨੇ ਇੰਨੀ ਗੱਲ ਕਹੀ ਤਾਂ ਮੇਰਾ ਘਰ ਵਾਲਾ ਵੀ ਮੇਰੇ ਵੱਲ ਧਿਆਨ ਰੱਖਣ ਲੱਗ ਪਿਆ। ਮੈਂ ਵੀ ਆਪਣੇ ਘਰ ਵਾਲੇ ਤੋਂ ਬਚ ਕੇ ਗੱਲ ਕਰਦੀ ਸੀ। ਹੌਲੀ ਹੌਲੀ ਮੇਰਾ ਟਾਈਮ ਪੂਰਾ ਹੋਇਆ ਤੇ ਮੇਰੇ ਫਿਰ ਮੁੰਡਾ ਹੋਇਆ। ਮੇਰਾ ਘਰ ਵਾਲਾ ਵੀ ਬੜਾ ਖੁਸ਼ ਸੀ ਤੇ ਮਨਿੰਦਰ ਵੀ। ਉਹ ਵੀ ਆਪਣੇ ਬੱਚੇ ਨੂੰ ਦੇਖਣ ਦੇ ਲਈ ਬੜਾ ਉਤਾਵਲਾ ਸੀ। ਉਹ ਮੈਨੂੰ ਵਾਰ-ਵਾਰ ਫੋਨ ਕਰਦਾ ਸੀ ਕਿ ਮੈਨੂੰ ਬੱਚਾ ਦਿਖਾ। ਉਹਦੇ ਵਾਰ-ਵਾਰ ਫੋਨ ਕਰਨ ਤੇ ਸਾਰੇ ਮੈਨੂੰ ਪੁੱਛਦੇ ਸੀ ਕਿ ਫੋਨ ਕੌਣ ਕਰਦਾ। ਮੈਂ ਝੂਠ ਬੋਲਿਆ, ਪਰ ਮੇਰੀ ਨਨਾਣ ਨੇ ਮੇਰਾ ਫੋਨ ਖੋਹ ਲਿਆ ਤੇ ਗੱਲ ਕਰਨ ਲੱਗ ਪਈ। ਉਹਨੂੰ ਸਭ ਕੁਝ ਪਤਾ ਲੱਗ ਗਿਆ। ਉਹਨੇ ਘਰੇ ਰੌਲਾ ਪਾ ਦਿੱਤਾ। ਮੇਰੀ ਸੱਸ ਕਹਿੰਦੀ, ਮੈਂ ਪਹਿਲਾਂ ਹੀ ਕਿਹਾ ਸੀ ਇਸ ਕਲਮੂਹੀ ਦੀ ਕਿਸੇ ਨਾਲ ਗੱਲਬਾਤ ਆ, ਮੇਰੇ ਪੁੱਤ ਨੂੰ ਪਾਗਲ ਬਣਾਉਂਦੀ ਆ। ਸਾਰਾ ਪਰਿਵਾਰ ਮੇਰੇ ਨਾਲ ਲੜਨ ਲੱਗ ਪਿਆ। ਕਹਿਣ ਲੱਗੇ, ਦੱਸ ਇਹ ਕੌਣ ਆ ਜਿਹਦੇ ਨਾਲ ਤੂੰ ਗੱਲ ਕਰਦੀ ਆ? ਸਾਡੀ ਇੱਜ਼ਤ ਨੂੰ ਦਾਗ ਲਾ ਦਿੱਤਾ। ਅਸੀਂ ਇਹ ਬੱਚਾ ਵੀ ਨਹੀਂ ਰੱਖਣਾ, ਜਿਹਦਾ ਹੈਗਾ ਉਹਨੂੰ ਦੇ ਕੇ ਆ। ਮੇਰਾ ਘਰ ਵਾਲਾ ਮੇਰੇ ਨਾਲ ਬੜਾ ਲੜਿਆ ਤੇ ਮੈਨੂੰ ਘਰੋਂ ਕੱਢਣ ਲੱਗਾ। ਮੈਂ ਵੀ ਕਿਸੇ ਨੂੰ ਬੋਲਣ ਨਹੀਂ ਦਿੱਤਾ। ਆਪਣੀ ਹਿੰਮਤ ਨਾਲ ਸਾਰਿਆਂ ਦਾ ਜਵਾਬ ਦਿੱਤਾ। ਆਪਣੀਆਂ ਨਨਾਣਾਂ ਤੇ ਸਹੁਰਿਆਂ ਨਾਲ ਮੈਂ ਮਿਲਣਾ ਵਰਤਣਾ ਹੀ ਛੱਡ ਦਿੱਤਾ। ਮੈਂ ਆਪਣੇ ਤਿੰਨੋਂ ਬੱਚੇ ਲੈ ਕੇ ਆਪਣੇ ਘਰ ਚੋਂ ਹਿੱਸਾ ਲੈ ਕੇ ਰਹਿਣ ਲੱਗ ਪਈ। ਮੇਰਾ ਘਰ ਵਾਲਾ ਖੁਸਰਿਆਂ ਦੇ ਨਾਲ ਢੋਲਕੀ ਵਜਾਉਣ ਲੱਗ ਪਿਆ ਤੇ ਥੋੜ੍ਹੇ ਪੈਸੇ ਕੰਮ ਕਰਕੇ ਜੋ ਕਮਾਉਂਦਾ ਸੀ ਉਹ ਘਰ ਲੈ ਆਉਂਦਾ ਸੀ। ਉਹ ਪੈਸੇ ਮੈਨੂੰ ਨਹੀਂ ਦਿੰਦਾ ਸੀ, ਆਪਣੀ ਮਾਂ ਨੂੰ ਹੀ ਦਿੰਦਾ ਸੀ ਤੇ ਉਹਦੀ ਮਾਂ ਮੈਨੂੰ ਚੰਗੀ ਨਹੀਂ ਸਮਝਦੀ ਸੀ। ਮੈਂ ਵੀ ਆਪਣੇ ਆਸ਼ਕ ਦੇ ਮੁੰਡੇ ਨੂੰ ਆਪਣੇ ਤੋਂ ਦੂਰ ਨਹੀਂ ਕੀਤਾ, ਜਦ ਕਿ ਮੇਰੇ ਤਿੰਨੋਂ ਬੱਚੇ ਬਹੁਤ ਸੋਹਣੇ ਸੀ। ਮੇਰਾ ਘਰ ਵਾਲਾ ਬਸ ਆਪਣੇ ਹੀ ਮੁੰਡੇ ਨੂੰ ਪੈਸੇ ਦਿੰਦਾ ਤੇ ਉਹਦੇ ਲਈ ਹੀ ਚੀਜ਼ਾਂ ਲੈ ਕੇ ਆਉਂਦਾ ਸੀ ਤੇ ਛੋਟੇ ਮੁੰਡੇ ਦੇ ਲਈ ਕੋਈ ਚੀਜ਼ ਨਹੀਂ ਲੈ ਕੇ ਆਉਂਦਾ ਸੀ, ਨਾ ਹੀ ਉਹਨੂੰ ਚੰਗਾ ਸਮਝਦਾ ਸੀ। ਮੇਰੀ ਸੱਸ ਮੇਰੇ ਘਰ ਵਾਲੇ ਨੂੰ ਮੇਰੇ ਖਿਲਾਫ ਭੜਕਾਉਂਦੀ ਰਹਿੰਦੀ, ਹਰ ਵੇਲੇ ਮੇਰੇ ਨਾਲ ਲੜਾਈ ਕਰਦੀ ਰਹਿੰਦੀ। ਮੈਂ ਬੜੇ ਔਖੇ ਦਿਨ ਦੇਖੇ ਤੇ ਹੌਲੀ-ਹੌਲੀ ਸਭ ਰਿਸ਼ਤੇਦਾਰਾਂ ਨੂੰ ਛੱਡ ਦਿੱਤਾ। ਬਸ ਆਪਣੇ ਘਰ ਵਾਲੇ ਨੂੰ ਹੀ ਮਾੜਾ ਮੋਟਾ ਬੁਲਾਉਂਦੀ ਹੁੰਦੀ ਸੀ। ਉਹਨੂੰ ਵੀ ਪਤਾ ਸੀ ਕਿ ਮੇਰੀ ਕਿਸੇ ਨਾਲ ਗੱਲਬਾਤ ਹੈ।
ਮੈਂ ਜਦੋਂ ਆਪਣੇ ਪੇਕੇ ਜਾਂਦੀ ਤੇ ਮਨਿੰਦਰ ਨੂੰ ਮਿਲ ਕੇ ਆਉਂਦੀ ਸੀ, ਕਿਉਂਕਿ ਉਹ ਆਪਣੇ ਮੁੰਡੇ ਨੂੰ ਮਿਲਣ ਲਈ ਕਹਿੰਦਾ ਹੁੰਦਾ ਸੀ। ਹੌਲੀ-ਹੌਲੀ ਮਨਿੰਦਰ ਨੇ ਵੀ ਵਿਆਹ ਕਰਵਾ ਲਿਆ, ਪਰ ਫਿਰ ਵੀ ਉਹਨੇ ਮੈਨੂੰ ਨਹੀਂ ਛੱਡਿਆ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਚੱਲ ਮੈਂ ਬੱਚਾ ਪਾਲ ਲਊਂਗੀ, ਪਰ ਮਨਿੰਦਰ ਨਾਲ ਹੁਣ ਸਭ ਕੁਝ ਭੁੱਲ ਕੇ ਆਪਣੇ ਬੱਚਿਆਂ ਦੇ ਬਾਰੇ ਸੋਚਾਂ। ਪਰ ਮਨਿੰਦਰ ਤਾਂ ਜਿਵੇਂ ਮੇਰੀ ਰੂਹ ਨਾਲ ਪਿਆਰ ਕਰਦਾ ਹੋਵੇ। ਉਹਨੇ ਮੈਨੂੰ ਛੱਡਣ ਦੇ ਲਫ਼ਜ਼ ਬੋਲਣ ਤੋਂ ਮਨ੍ਹਾ ਕਰ ਦਿੱਤਾ। ਕਹਿਣ ਲੱਗਾ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਰਹੂੰਗਾ, ਬੇਸ਼ੱਕ ਆਪਾਂ ਦੋਵੇਂ ਇਕੱਠੇ ਨਾ ਰਹੀਏ, ਪਰ ਮੇਰਾ ਪਿਆਰ ਸਿਰਫ ਤੇਰੇ ਨਾਲ ਹੀ ਆ। ਮੈਂ ਵਿਆਹ ਆਪਣੇ ਘਰਦਿਆਂ ਦੇ ਲਈ ਕਰਾਇਆ। ਮੇਰੇ ਘਰ ਦੇ ਜਿੱਦ ਕਰਦੇ ਸੀ, ਮੇਰਾ ਤਾਂ ਵਿਆਹ ਕਰਵਾਉਣ ਨੂੰ ਦਿਲ ਨਹੀਂ ਕਰਦਾ ਸੀ। ਮੇਰੀ ਘਰ ਵਾਲੀ ਵੀ ਬਹੁਤ ਚੰਗੀ ਹੈ, ਮੇਰੇ ਤੇ ਕੋਈ ਸ਼ੱਕ ਨਹੀਂ ਕਰਦੀ। ਮੈਂ ਜਿੱਥੇ ਮਰਜ਼ੀ ਆਵਾਂ ਜਾਵਾਂ, ਉਹਨੇ ਮੈਨੂੰ ਕਦੇ ਨਹੀਂ ਪੁੱਛਿਆ। ਮੈਂ ਜਦੋਂ ਉਹਦੀਆਂ ਇੱਦਾਂ ਦੀਆਂ ਗੱਲਾਂ ਸੁਣਦੀ ਸੀ ਤਾਂ ਮੇਰੇ ਦਿਲ ਵਿੱਚ ਵੀ ਮਨਿੰਦਰ ਲਈ ਬੜਾ ਪਿਆਰ ਆਉਂਦਾ ਸੀ। ਫਿਰ ਇੱਕ ਦਿਨ ਮੇਰੇ ਸਹੁਰੇ ਕਿਸੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਉਸ ਦਿਨ ਮਨਿੰਦਰ ਮੈਨੂੰ ਮਿਲਣ ਦੇ ਲਈ ਘਰ ਆਇਆ ਹੋਇਆ ਸੀ। ਮੇਰੇ ਵੱਡੇ ਬੱਚੇ ਦੋਵੇਂ ਸਕੂਲ ਗਏ ਸੀ ਤੇ ਸਿਰਫ ਛੋਟਾ ਮੁੰਡਾ ਹੀ ਮੇਰੇ ਨਾਲ ਸੀ। ਅਚਾਨਕ ਹੀ ਸਾਡੇ ਘਰ ਦਾ ਗੇਟ ਖੜਕਿਆ ਤਾਂ ਮੇਰਾ ਘਰ ਵਾਲਾ ਆਇਆ ਹੋਇਆ ਸੀ। ਪਤਾ ਨਹੀਂ ਉਹਨੇ ਕਿਸੇ ਕੰਮ ਲਈ ਜਾਣਾ ਸੀ ਤੇ ਉਹ ਉਸ ਪ੍ਰੋਗਰਾਮ ਤੋਂ ਜਲਦੀ ਹੀ ਆ ਗਿਆ। ਜਦੋਂ ਮੈਂ ਅਚਾਨਕ ਗੇਟ ਖੋਲ੍ਹਿਆ ਤਾਂ ਮਨਿੰਦਰ ਦਾ ਮੋਟਰਸਾਈਕਲ ਦੇਖ ਕੇ ਉਹ ਮੈਨੂੰ ਕਹਿਣ ਲੱਗਾ ਕਿ ਕੌਣ ਆਇਆ। ਮੈਂ ਝੂਠ ਹੀ ਕਹਿ ਦਿੱਤਾ ਕਿ ਇਹ ਮੇਰੀ ਮਾਸੀ ਦੀ ਜੇਠਾਣੀ ਦੀ ਨਨਾਣ ਦਾ ਮੁੰਡਾ ਤੇ ਇੱਧਰ ਇਹਨਾਂ ਦੀ ਰਿਸ਼ਤੇਦਾਰੀ ਸੀ ਤੇ ਇਸ ਲਈ ਮੈਨੂੰ ਵੀ ਮਿਲਣ ਦੇ ਲਈ ਆ ਗਿਆ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਝੂਠ ਨਾ ਬੋਲ, ਮੈਨੂੰ ਸਭ ਪਤਾ ਤੇਰੀਆਂ ਕਾਲੀਆਂ ਕਰਤੂਤਾਂ ਦਾ। ਇਹ ਤੇਰਾ ਕੋਈ ਭਰਾ ਨਹੀਂ ਹੈ, ਸਿਰਫ ਤੇਰਾ ਆਸ਼ਿਕ ਆ। ਉਹ ਕੁਝ ਵੀ ਬੋਲਿਆ ਨਹੀਂ ਤੇ ਮਨਿੰਦਰ ਨੂੰ ਦੇਖ ਕੇ ਘਰੋਂ ਬਾਹਰ ਚਲਾ ਗਿਆ। ਇਹ ਦੇਖ ਕੇ ਤਾਂ ਮਨਿੰਦਰ ਹੈਰਾਨ ਹੀ ਰਹਿ ਗਿਆ। ਕਹਿਣ ਲੱਗਾ ਕਿ ਤੇਰੇ ਘਰ ਵਾਲੇ ਨੇ ਕੁਝ ਵੀ ਨਹੀਂ ਕਿਹਾ ਤੇ ਚੁੱਪ ਕਰਕੇ ਚਲਾ ਗਿਆ। ਮੈਂ ਕਿਹਾ ਕਿ ਹਾਂ, ਇਹਨੂੰ ਸਭ ਕੁਝ ਪਤਾ ਮੇਰੇ ਬਾਰੇ ਕਿ ਮੈਂ ਤੈਨੂੰ ਕਦੇ ਵੀ ਛੱਡ ਨਹੀਂ ਸਕਦੀ, ਪਰ ਇਹਨੇ ਤੈਨੂੰ ਅੱਜ ਪਹਿਲੀ ਵਾਰ ਦੇਖਿਆ। ਇਹਨੂੰ ਇਹ ਪਤਾ ਸੀ ਕਿ ਮੇਰੀ ਕਿਸੇ ਨਾਲ ਗੱਲ ਆ, ਪਰ ਤੈਨੂੰ ਦੇਖਿਆ ਨਹੀਂ ਸੀ। ਆਪਣੀ ਮਾਂ ਦੇ ਮਗਰ ਲੱਗ ਕੇ ਮੇਰੇ ਨਾਲ ਮਾੜਾ ਚੰਗਾ ਬੋਲਦਾ ਸੀ। ਪੂਰਾ ਦਿਨ ਮਨਿੰਦਰ ਮੇਰੇ ਕੋਲ ਰਿਹਾ ਤੇ ਸ਼ਾਮ ਹੁੰਦੇ ਹੀ ਵਾਪਸ ਚਲਾ ਗਿਆ। ਹੌਲੀ ਹੌਲੀ ਏਦਾਂ ਹੀ ਉਮਰ ਲੰਘਦੀ ਗਈ ਤੇ ਮਨਿੰਦਰ ਮੇਰੇ ਨਾਲ ਗੱਲ ਕਰਦਾ ਰਿਹਾ। ਉਹਦੇ ਘਰ ਵੀ ਦੋ ਬੱਚੇ ਹੋ ਗਏ ਸੀ, ਪਰ ਫਿਰ ਵੀ ਉਹ ਮੈਨੂੰ ਛੱਡਣ ਬਾਰੇ ਸੋਚਦਾ ਨਹੀਂ ਸੀ। ਹਰ ਵਾਰ ਇਹੀ ਕਹਿ ਦਿੰਦਾ ਸੀ ਕਿ ਮੈਨੂੰ ਤੇਰੀ ਰੂਹ ਨਾਲ ਹੀ ਪਿਆਰ ਹੈ, ਮੈਨੂੰ ਹੋਰ ਕਿਸੇ ਨਾਲ ਪਿਆਰ ਹੀ ਨਹੀਂ ਆਉਂਦਾ। ਪਰ ਮੇਰੇ ਸਹੁਰਿਆਂ ਵਿੱਚ ਮੇਰੀ ਕੋਈ ਇੱਜ਼ਤ ਨਹੀਂ ਰਹਿ ਗਈ ਸੀ। ਮੈਂ ਆਂਢ ਗੁਆਂਢ ਦੇ ਨਾਲ ਵੀ ਜ਼ਿਆਦਾ ਮੇਲ ਮਿਲਾਪ ਨਹੀਂ ਰੱਖਿਆ। ਮੇਰੀ ਸੱਸ ਹਰ ਕਿਸੇ ਨਾਲ ਲੜ ਪੈਂਦੀ ਸੀ। ਜੋ ਕੋਈ ਵੀ ਮੈਨੂੰ ਬੁਲਾਉਂਦਾ, ਉਹਦੇ ਨਾਲ ਲੜਨ ਲੱਗ ਜਾਂਦੀ ਸੀ। ਮੈਂ ਇਕੱਲੀ ਆਪਣੇ ਬੱਚਿਆਂ ਨਾਲ ਜ਼ਿੰਦਗੀ ਗੁਜ਼ਾਰਦੀ ਸੀ। ਮੇਰਾ ਘਰ ਵਾਲਾ ਵੀ ਮੇਰੀ ਕੋਈ ਗੱਲ ਨਹੀਂ ਸੁਣਦਾ ਸੀ, ਨਾ ਹੀ ਕੋਈ ਮੈਨੂੰ ਪੈਸਾ ਦਿੰਦਾ ਸੀ। ਮੈਂ ਤਾਂ ਸਿਰਫ ਮਨਿੰਦਰ ਦੇ ਸਹਾਰੇ ਸੀ, ਉਹੀ ਮੇਰਾ ਹਰ ਪਾਸੇ ਸਾਥ ਦਿੰਦਾ ਸੀ। ਮੇਰਾ ਘਰ ਵਾਲਾ ਮੇਰੇ ਨਾਲ ਤਾਂ ਸਿੱਧੇ ਮੂੰਹ ਬੋਲਣੋਂ ਵੀ ਹਟ ਗਿਆ ਸੀ। ਬਸ ਉਹ ਤਾਂ ਬੇਵੱਸ ਸੀ, ਤਲਾਕ ਵੀ ਨਹੀਂ ਲੈ ਸਕਦਾ।
ਪਤਾ ਨਹੀਂ ਉਹ ਇਹ ਸੋਚਦਾ ਸੀ ਕਿ ਚੱਲ ਘਰ ਤਾਂ ਵਸਦਾ ਹੈ, ਕਿਉਂਕਿ ਉਹ ਅਪਾਹਜ ਸੀ, ਉਹ ਕੁਝ ਵੀ ਨਹੀਂ ਸੀ ਕਰ ਸਕਦਾ। ਮੈਨੂੰ ਤਾਂ ਪੂਰੀ ਖੁੱਲ੍ਹ ਸੀ, ਮੈਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਸੀ। ਸਹੁਰਿਆਂ ਨਾਲ ਵੀ ਮੇਰੀ ਬੋਲਚਾਲ ਬਿਲਕੁਲ ਬੰਦ ਸੀ। ਮੈਂ ਜਿੱਥੇ ਮਰਜ਼ੀ ਆਉਂਦੀ ਜਾਂਦੀ, ਮੈਨੂੰ ਕੋਈ ਕੁਝ ਨਹੀਂ ਕਹਿੰਦਾ ਸੀ। ਹੌਲੀ ਹੌਲੀ ਮੈਂ ਬਾਹਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੇਰੇ ਬੱਚੇ ਵੱਡੇ ਹੋ ਗਏ। ਮੇਰੀ ਵੱਡੀ ਕੁੜੀ ਛੋਟੇ ਮੁੰਡੇ ਨੂੰ ਘਰੇ ਹੀ ਰੱਖਦੀ ਤੇ ਸਾਂਭ ਲੈਂਦੀ ਸੀ। ਮੈਂ ਬਾਹਰ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਗੱਲ ਤੇ ਮਨਿੰਦਰ ਨੂੰ ਬੜਾ ਗੁੱਸਾ ਸੀ ਕਿ ਮੈਂ ਬਾਹਰ ਕੰਮ ਕਰਦੀ ਹਾਂ। ਉਹ ਮੈਨੂੰ ਕਹਿੰਦਾ ਸੀ ਕਿ ਤੂੰ ਸਿਰਫ ਘਰੇ ਹੀ ਰਹਿਣਾ, ਜਿਹੜੀ ਚੀਜ਼ ਦੀ ਲੋੜ ਆ ਮੈਂ ਤੈਨੂੰ ਘਰੇ ਹੀ ਲਿਆ ਕੇ ਦੇਵਾਂਗਾ। ਪਰ ਮੈਂ ਸੋਚਦੀ ਸੀ ਕਿ ਨਹੀਂ, ਮੈਨੂੰ ਬਾਹਰ ਵੀ ਨਿਕਲਣਾ ਚਾਹੀਦਾ। ਮੈਂ ਇੱਦਾਂ ਹੀ ਲੋਕਾਂ ਦੇ ਘਰਾਂ ਵਿੱਚ ਚਲੀ ਜਾਂਦੀ ਤੇ ਕੰਮ ਕਰਨ ਲੱਗ ਪਈ। ਫਿਰ ਮੈਂ ਇੱਕ ਪਿੰਡ ਦੀ ਬਜ਼ੁਰਗ ਔਰਤ, ਜੋ ਸਾਡੇ ਪਿੰਡ ਦੀ ਦਾਈ ਸੀ, ਉਹਦੇ ਨਾਲ ਸਾਂਝ ਪਾ ਲਈ, ਉਹਦੇ ਨਾਲ ਰਹਿਣ ਲੱਗ ਪਈ। ਉਹ ਜਿੱਥੇ ਵੀ ਜਾਂਦੀ ਮੈਨੂੰ ਆਪਣੇ ਨਾਲ ਹੀ ਲੈ ਕੇ ਜਾਂਦੀ ਸੀ। ਮੈਂ ਉਹਦੇ ਤੋਂ ਸਾਰਾ ਦਾਈ ਦਾ ਕੰਮ ਸਿੱਖ ਲਿਆ। ਉਹਨੂੰ ਜਿੱਥੇ ਵੀ ਕੰਮ ਮਿਲਦਾ ਉਹ ਮੈਨੂੰ ਨਾਲ ਲੈ ਕੇ ਜਾਂਦੀ, ਮੇਰੇ ਕੋਲੋਂ ਹੀ ਨਪਾਈ ਕਟਾਈ ਦਾ ਕੰਮ ਕਰਾਉਂਦੀ ਤੇ ਉਹਨਾਂ ਪੈਸਿਆਂ ਵਿੱਚੋਂ ਕੁਝ ਪੈਸੇ ਮੈਨੂੰ ਦੇ ਦਿੰਦੀ ਸੀ। ਮੈਂ ਵੀ ਕੰਮ ਸਿੱਖਦੀ ਸੀ ਕਿ ਚੱਲ ਹੋਰ ਨਹੀਂ ਕੁਝ ਤਾਂ ਦਾਈ ਦਾ ਹੀ ਕੰਮ ਸਿੱਖ ਲਵਾਂ। ਉਸ ਦਾਈ ਦੇ ਨਾਲ ਪਿੰਡ ਦੇ ਲੋਕਾਂ ਦੇ ਘਰ ਜਾਣ ਦੇ ਲਈ ਲੋਕੀ ਮੈਨੂੰ ਵੀ ਜਾਣਨ ਲੱਗ ਪਏ। ਹੌਲੀ ਹੌਲੀ ਮੈਨੂੰ ਸਿੱਧਾ ਹੀ ਆਪਣੇ ਘਰ ਬੁਲਾਉਣ ਲੱਗ ਪਏ। ਕਿਸੇ ਦੀ ਨੂੰਹ ਜਾਂ ਕੋਈ ਔਰਤ ਢਿੱਲੀ ਹੁੰਦੀ ਤਾਂ ਮੈਨੂੰ ਝੱਟ ਬੁਲਾ ਲੈਂਦੇ ਸੀ। ਮੈਂ ਵੀ ਫਟਾਫਟ ਭੱਜ ਕੇ ਚਲੀ ਜਾਂਦੀ ਸੀ। ਇੱਦਾਂ ਹੀ ਮੇਰਾ ਫਿਰ ਦਾਈ ਪੁਣੇ ਦਾ ਕੰਮ ਚੱਲ ਪਿਆ। ਮੈਨੂੰ ਸਾਰਾ ਕੰਮ ਆ ਗਿਆ ਸੀ। ਮੇਰਾ ਇਹੀ ਕੰਮ ਮੈਨੂੰ ਵਲ ਖਾ ਗਿਆ ਤੇ ਮੇਰਾ ਕੰਮ ਚੱਲ ਗਿਆ। ਮੇਰੀ ਵੀ ਪਿੰਡ ਵਿੱਚ ਚੰਗੀ ਕਮਾਈ ਹੋਣ ਲੱਗ ਪਈ ਸੀ। ਪਿੰਡ ਦੇ ਪਿੰਡ ਦੇ ਅਮੀਰ ਲੋਕ ਵੀ ਕੋਈ ਪ੍ਰੋਗਰਾਮ ਹੁੰਦਾ ਤਾਂ ਮੈਨੂੰ ਸੱਦ ਲੈਂਦੇ ਸੀ। ਮੈਂ ਵੀ ਕੰਮ ਕਰ ਆਉਂਦੀ ਸੀ, ਚੰਗੇ ਪੈਸੇ ਬਣਦੇ ਸੀ। ਹੌਲੀ ਹੌਲੀ ਮੇਰੀ ਪਿੰਡ ਵਿੱਚ ਇੰਨੀ ਬਣ ਗਈ ਸੀ, ਲੋਕ ਮੈਨੂੰ ਹੀ ਸੱਦਦੇ ਸੀ। ਜਦੋਂ ਮੇਰੇ ਕੋਲ ਇਕੱਲੀ ਕੋਲੋਂ ਕੰਮ ਨਹੀਂ ਹੁੰਦਾ ਤਾਂ ਮੈਂ ਇੱਕ ਦੋ ਹੋਰ ਔਰਤਾਂ ਨੂੰ ਨਾਲ ਲੈ ਕੇ ਜਾਂਦੀ ਸੀ ਤੇ ਲੋਕਾਂ ਦੇ ਪ੍ਰੋਗਰਾਮ ਸਾਂਭ ਲੈਂਦੀ ਸੀ। ਬਸ ਮੇਰੀ ਸੱਸ ਤੇ ਮੇਰਾ ਘਰ ਵਾਲਾ ਤੇ ਹੋਰ ਸ਼ਰੀਕਾ ਭਾਈਚਾਰਾ ਮੇਰੇ ਨਾਲ ਕੋਈ ਸਾਂਝ ਨਹੀਂ ਰੱਖਦਾ ਸੀ। ਬਾਕੀ ਸਾਰਾ ਪਿੰਡ ਮੇਰਾ ਬੜਾ ਤੇਹ ਤੇ ਪ੍ਰੇਮ ਕਰਨ ਲੱਗ ਪਿਆ ਸੀ। ਮੈਂ ਆਪਣੀ ਪਿੰਡ ਵਿੱਚ ਚੰਗੀ ਜਾਣ ਪਹਿਚਾਣ ਬਣਾਈ। ਹਰ ਕਿਸੇ ਦੇ ਕੰਮ ਆਉਣ ਲੱਗ ਪਈ ਸੀ। ਪਿੰਡ ਦੀਆਂ ਔਰਤਾਂ ਨੂੰ ਮੈਂ ਚੰਗੀ ਲੱਗਦੀ ਸੀ, ਉਹ ਮੈਨੂੰ ਹੀ ਸੱਦਦੀਆਂ ਸੀ। ਬਸ ਜੇ ਮੇਰੀ ਇੱਜ਼ਤ ਕਿਤੇ ਨਹੀਂ ਸੀ ਤਾਂ ਉਹ ਮੇਰੇ ਸਹੁਰਿਆਂ ਵਿੱਚ, ਨਹੀਂ ਤਾਂ ਸਾਰੇ ਪਿੰਡ ਵਿੱਚ ਮੇਰੀ ਔਰਤਾਂ ਬੜੀਆਂ ਇੱਜ਼ਤ ਕਰਦੀਆਂ ਸੀ। ਮੈਂ ਤਾਂ ਹੁਣ ਦਾਈ ਵੀ ਬਣ ਗਈ ਸੀ। ਜਿਹਦੇ ਕੋਲ ਮੈਂ ਕੰਮ ਸਿੱਖਿਆ ਸੀ ਉਹ ਦਾਈ ਹੁਣ ਬਜ਼ੁਰਗ ਹੋਣ ਕਰਕੇ ਮਰ ਗਈ ਸੀ ਤੇ ਪਿੰਡ ਵਿੱਚ ਲੋਕਾਂ ਨੂੰ ਹੋਰ ਕਿਸੇ ਤੇ ਯਕੀਨ ਨਹੀਂ ਸੀ। ਮੈਂ ਸੋਹਣੀ ਤੇ ਜਵਾਨ ਤੇ ਤੰਦਰੁਸਤ ਸੀ। ਮੈਨੂੰ ਸਾਰਿਆਂ ਵੱਲੋਂ ਇੱਜ਼ਤ ਮਿਲਦੀ ਸੀ। ਬਸ ਮੈਨੂੰ ਜੇ ਇੱਜ਼ਤ ਨਹੀਂ ਮਿਲੀ ਤਾਂ ਮਨਿੰਦਰ ਦਾ ਕਰਕੇ ਸਿਰਫ ਸਹੁਰਿਆਂ ਵੱਲੋਂ ਮੈਨੂੰ ਇੱਜ਼ਤ ਨਹੀਂ ਮਿਲੀ। ਪਰ ਮੈਨੂੰ ਇਸ ਗੱਲ ਦਾ ਕੋਈ ਵੀ ਦੁੱਖ ਨਹੀਂ ਸੀ, ਕਿਉਂਕਿ ਮਨਿੰਦਰ ਨੂੰ ਵੀ ਮੈਂ ਪਿਆਰ ਕੀਤਾ ਸੀ। ਛੱਡਣ ਦੀ ਵੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਰੱਬ ਨੇ ਮਨਿੰਦਰ ਨੂੰ ਮੇਰੀ ਸਾਰੀ ਜ਼ਿੰਦਗੀ ਵਿੱਚ ਲਿਖਿਆ ਹੋਇਆ।
ਹਾਲੇ ਤੱਕ ਵੀ ਉਹ ਮੇਰੇ ਨਾਲ ਗੱਲ ਕਰਦਾ ਤੇ ਮੈਂ ਆਪਣੇ ਸਹੁਰੇ ਘਰ ਰਹਿੰਦੀ ਹਾਂ। ਬਸ ਹਜੇ ਵੀ ਮੇਰੇ ਸਹੁਰੇ ਮੇਰੇ ਨਾਲ ਕੋਈ ਲੈਣ ਦੇਣ ਨਹੀਂ ਰੱਖਦੇ। ਮੈਂ ਜਦੋਂ ਲੋਕਾਂ ਦੇ ਘਰਾਂ ਵਿੱਚ ਦੇਖਦੀ ਸੀ ਤਾਂ ਮੇਰੀ ਬੜੀ ਇੱਜ਼ਤ ਉਹ ਕਰਦੇ ਸੀ, ਉਹ ਵੀ ਬੜੀਆਂ ਚੰਗੀਆਂ ਸੀ। ਫਿਰ ਮੈਨੂੰ ਫੀਲ ਹੁੰਦਾ ਸੀ ਕਿ ਮੈਂ ਕਿਉਂ ਆਪਣੀ ਜ਼ਿੰਦਗੀ ਵਿੱਚ ਆਸ਼ਕੀ ਕੀਤੀ ਤੇ ਕਿਉਂ ਆਪਣੀ ਇੱਜ਼ਤ ਘਟਾਈ। ਲੋਕਾਂ ਦੀਆਂ ਸੱਸਾਂ ਵੱਲ ਵੇਖ ਕੇ ਮੈਨੂੰ ਹੁੰਦਾ ਸੀ ਕਿ ਜੇ ਮੈਂ ਚੰਗੀ ਹੁੰਦੀ ਤਾਂ ਮੇਰੀ ਸੱਸ ਵੀ ਮੇਰੇ ਨਾਲ ਤੇ ਕਰਦੀ, ਮੇਰਾ ਕਿੰਨਾ ਖਿਆਲ ਰੱਖਦੀ, ਪਰ ਮੈਂ ਆਪਣੀ ਇੱਜ਼ਤ ਆਪ ਹੀ ਘਟਾ ਲਈ ਸੀ। ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਸੀ। ਪਰ ਹੌਲੀ ਹੌਲੀ ਮੈਂ ਆਪਣੇ ਮਨ ਨੂੰ ਸਮਝਾ ਲਿਆ ਕਿ ਹੁਣ ਤਾਂ ਅੱਧੀ ਜ਼ਿੰਦਗੀ ਲੰਘ ਗਈ ਆ ਤੇ ਅੱਧੀ ਰਹਿ ਗਈ ਆ। ਜਦੋਂ ਮੈਂ ਇਹ ਗੱਲ ਮਨਿੰਦਰ ਨਾਲ ਕਰਦੀ ਤਾਂ ਉਹ ਕਹਿੰਦਾ ਸੀ ਕਿ ਤੂੰ ਲੋਕਾਂ ਦੇ ਘਰਾਂ ਵਿੱਚ ਕੰਮ ਨਹੀਂ ਕਰਨਾ, ਉਹਨਾਂ ਵੱਲ ਵੇਖ ਕੇ ਤੇਰੇ ਮਨ ਵਿੱਚ ਖਿਆਲ ਆਉਂਦੇ ਆ। ਪਰ ਮੈਂ ਉਮਰ ਦੇ ਹਿਸਾਬ ਨਾਲ ਸਭ ਕੁਝ ਸਮਝ ਗਈ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ, ਨਾ ਹੀ ਮੈਨੂੰ ਸਹੁਰਿਆਂ ਤੋਂ ਪਹਿਲਾਂ ਜਿੰਨੀ ਇੱਜ਼ਤ ਮਿਲਣੀ ਆ ਤੇ ਨਾ ਹੀ ਮੇਰਾ ਉਹਨਾਂ ਨਾਲ ਦੁਬਾਰਾ ਇੰਨਾ ਤੇ ਪ੍ਰੇਮ ਪੈਣਾ। ਮੈਂ ਆਪਣੇ ਮਨ ਨੂੰ ਸਮਝਾਇਆ ਤੇ ਆਪਣਾ ਕੰਮ ਕਰਦੀ ਰਹੀ। ਮਨਿੰਦਰ ਨਾਲ ਹਜੇ ਵੀ ਉੱਦਾਂ ਹੀ ਗੱਲਬਾਤ ਆ, ਪਰ ਮੈਂ ਹੋਰ ਨੌਹਾਂ ਧੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਬੇਗਾਨੇ ਬੰਦੇ ਨੂੰ ਨਾ ਆਉਣ ਦਿਓ ਤੇ ਨਾ ਹੀ ਆਪਣੀ ਇੱਜ਼ਤ ਨੂੰ ਬਰਬਾਦ ਕਰੋ, ਕਿਉਂਕਿ ਇੱਕ ਵਾਰ ਇੱਜ਼ਤ ਬਰਬਾਦ ਹੋ ਜਾਵੇ ਤਾਂ ਦੁਬਾਰਾ ਨਹੀਂ ਮਿਲਦੀ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਬਹੁਤ ਹੀ ਦਰਦ ਭਰੀ ਕਹਾਣੀ, ਜੋ ਉਸਨੇ ਨਾ ਸਮਝੀ ਵਿੱਚ ਇੱਕ ਗਲਤੀ ਕੀਤੀ ਤੇ ਸਾਰੀ ਜ਼ਿੰਦਗੀ ਉਸ ਗਲਤੀ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਦੁੱਖ ਬਣ ਕੇ ਹੰਢਾਉਣਾ ਪਿਆ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।